ਬਾਬਾ ਹੀਰਾ ਜੀ ਹਸਪਤਾਲ ਵਾਲਿਆਂ ਨੂੰ ਫੋਨ ਗਿਆ ਸੀ ਕਿ ਇੱਕ ਬਲਦ ਜੋ ਪਿੰਡ ਵਿੱਚ ਤੁਰਿਆ ਫਿਰਦਾ ਵਾ, ਉਸ ਦੀ ਗਰਦਨ ਤੇ ਕਾਫੀ ਵੱਡਾ ਜ਼ਖਮ ਆ। ਹੁਣ ਬਲਦ ਨੂੰ ਲੈਣ ਆਏ ਆ। ਵੀਰੋ, ਤੁਹਾਨੂੰ ਇਹ ਬਲਦ ਦੀ ਸਥਿਤੀ ਅਸੀਂ ਦਿਖਾਉਂਦੇ ਆ। ਕਿਸੇ ਕਿਸਾਨ ਦਾ ਰੱਖਿਆ ਹੋਇਆ ਸੀਗਾ। ਦੇਖ ਸਕਦੇ ਆ, ਇਹਦੀਆਂ ਖੁਰੀਆਂ ਵੀ ਤਾਜ਼ੀਆਂ ਲੱਗੀਆਂ ਹੋਈਆਂ ਵਾ। ਕਿਸੇ ਕਿਸਾਨ ਦਾ ਰੱਖਿਆ ਹੋਇਆ ਸੀਗਾ। ਉਸ ਨੂੰ ਜਦੋਂ ਇਹਦਾ ਥੋੜੀ ਜਿਹੀ ਬਿਮਾਰੀ ਦੀ ਹਾਲਤ ਹੋਈ ਤਾਂ ਉਸਨੇ ਛੱਡ ਦਿੱਤਾ। ਤੁਹਾਨੂੰ ਅਸੀਂ ਦਿਖਾਉਂਦੇ ਆ ਕਿ ਇਸ ਬਲਦ ਦੇ ਉੱਪਰ ਬੋਰੀ ਬੰਨ੍ਹ ਕੇ ਛੱਡ ਦਿੱਤੀ ਗਈ। ਇਹ ਪਹਿਲੋਂ ਕਿਸੇ, ਮੰਨ ਲਓ ਕਿਸੇ ਕਿਸਾਨ ਦਾ ਜਾਂ ਢੋ ਢਵਾਈ ਵਾਲੇ ਦਾ ਰੱਖਿਆ ਹੋਇਆ ਸੀ। ਇਹ ਪੱਕੀ ਗੱਲ ਆ ਵੀ ਉਸ ਦਾ ਰੱਖਿਆ ਹੋਇਆ ਕੰਮ ਲੈਣ ਨੂੰ। ਇਸ ਦੇ ਕੁਛ ਦੁੱਖ ਤਕਲੀਫ ਹੋ ਗਈ। ਉਸ ਤਕਲੀਫ ਨੂੰ ਦੇਖ ਕੇ ਇਹਦੇ ਇੱਕ ਗਲ ਤੇ ਇੱਕ ਇੱਕ ਜ਼ਖਮ ਹੋ ਚੁੱਕਿਆ ਸੀਗਾ। ਜ਼ਖਮ ਹੋਣ ਦੇ ਕਾਰਨ ਉਸਨੇ ਇਸ ਨੂੰ ਘਰੋਂ ਕੱਢ ਦਿੱਤਾ। ਵੀਰੋ, ਇਸ ਵਿੱਚ ਵੀ ਜਾਨ ਆ। ਸਭ ਨੇ ਪ੍ਰਮਾਤਮਾ ਨੂੰ ਲੇਖਾ ਦੇਣਾ, ਸਭ ਨੇ ਇਸ ਮਹਿਲਾ ਨੂੰ ਕੁੰਡੇ ਲਾ ਕੇ ਚਲੇ ਜਾਣਾ ਵਾ। ਇਹ ਤੁਸੀਂ ਕਿਉਂ ਭੁੱਲ ਗਏ ਆ ਕਿ ਅਸੀਂ ਮਰਨਾ ਨਹੀਂਗਾ? ਬਿਲਕੁਲ ਮਰਨਾ, ਬਿਲਕੁਲ। ਜਿਹਨੇ ਇਸ ਨੂੰ ਛੱਡਿਆ ਵਾ, ਉਸ ਨੂੰ ਆਪਦਾ ਗੁਨਾਹ ਜਾ ਕੇ ਅੱਲਾ ਰਾਮ ਵਾਹਿਗੁਰੂ ਕੋਲ ਕਬੂਲਣਾ ਪਊਗਾ। ਤੜਫਦਾ ਗਲੀਆਂ 'ਚ ਤੁਰਿਆ ਫਿਰਦਾ ਵਾ, ਕਿਵੇਂ ਦਿਨ ਬਤਾਉਂਦਾ ਹੋਊਗਾ ਇੰਨੇ ਜ਼ਖਮਾਂ 'ਚ। ਆਹ ਦੇਖ ਸਕਦੇ ਆ ਤੁਸੀਂ, ਇਸ ਦੇ ਸਾਰੇ ਇਹ ਜੀ ਪਏ ਆ। ਆਹ ਐਡਾ ਜ਼ਖਮ ਆ, ਇਸ ਨੂੰ ਕਿੰਨਾ ਦਰਦ ਹੋਊਗਾ, ਕਿਤੇ ਮਹਿਸੂਸ ਕੀਤਾ? ਰੱਬ ਦੇ ਬੰਦਿਓ, ਕੁਛ ਤਰਸ ਕਰੋ, ਤਰਸ ਕਰੋ। ਗੁਰਦੁਆਰੇ, ਮੰਦਰ, ਮਸੀਤੀ ਜਾ ਜਾ ਕੇ ਆਪਣੇ ਨੱਕ ਵਿੰਗੇ ਕਰ ਲਏ, ਬਾਬਿਆਂ ਦੇ ਦੀਵਾਨਾਂ ਦੇ ਜਾ ਕੇ ਨੱਕ ਵਿੰਗੇ ਕਰ ਲਏ। ਤੁਸੀਂ ਕਿਸ ਧਰਮ ਦੀ ਗੱਲ ਕਰਦੇ ਆ? ਕਿਹੜੇ ਧਰਮ ਨਾਲ ਜੁੜੇ ਹੋਏ ਆ? ਸਾਡੇ ਧਰਮ ਚ ਆ ਜਾ, ਉਹ ਕਹਿੰਦਾ ਸਾਡੇ ਧਰਮ ਚ ਆ ਜਾ। ਧਰਮ ਚ ਆਉਣ ਨਾਲ ਵੱਡੇ ਹੋ ਜਾਓਗੇ? ਨਹੀਂ ਹੋਣਾ। ਸਭ ਅਮਲਾਂ ਦੇ ਨਿਬੇੜੇ ਹੋਣੇ ਆ ਤੁਹਾਡੇ। ਜੋ ਤੁਸੀਂ ਕਰਮ ਕਮਾ ਰਹੇ ਆ, ਉਹ ਹੋਣੇ ਆ ਤੁਹਾਡੇ। ਅੱਗੇ ਹੱਥ ਜੋੜ ਕੇ ਬਾਬਾ ਹੀਰਾ ਹਸਪਤਾਲ ਦੇ ਮੁੱਖ ਸੇਵਾਦਾਰ ਜੀ ਬੇਨਤੀ ਕਰਦੇ ਨੇ, ਨਾ ਇਹੋ ਜਿਹਾ ਦੁੱਖ ਦਰਦ ਨਾ ਕਰਿਆ ਕਰੋ। ਕੁਛ ਨਹੀਂ ਖਾਂਦਾ ਇਹਨੇ, ਦੋ ਟੋਕਰੇ ਪੱਠਿਆਂ ਦੇ ਖਾਣੇ ਆ, ਹੋਰ ਕੀ ਖਾਣੇ ਆ ਇੰਨੇ ਜ਼ਖਮ 'ਚ? ਜੇ ਤੁਹਾਡੇ ਕਿਸੇ ਘਰੇ ਘਰ ਪਰਿਵਾਰ ਦੇ ਬੱਚੇ ਨੂੰ, ਬਜ਼ੁਰਗ ਨੂੰ ਹੋ ਜਾਂਦਾ, ਤੁਸੀਂ ਛੱਡਿਆ ਹੁੰਦੇ? ਤੁਸੀਂ ਡੀਐਮਸੀ ਲੈ ਜਾਣਾ ਸੀ, ਸੀਐਮਸੀ ਲੈ ਜਾਣਾ ਸੀਗਾ। ਉਹ ਇਹਨੇ ਤੁਹਾਨੂੰ ਕਮਾਈ ਖਵਾਈ ਆ, ਕਮਾਈ ਖਵਾ ਖਵਾ ਕੇ ਤੁਹਾਡੇ ਬੱਚੇ ਪਾਲੇ ਆ, ਤੇਰੀ ਦੋ ਟਾਈਮ ਦੀ ਰੋਟੀ ਚਲਾਈ ਆ, ਇਹਦੇ ਸਿਰ ਤੋਂ ਚੱਲੀ ਆ। ਇਹ ਪੱਠੇ ਲੈ ਕੇ ਆਉਂਦਾ ਸੀ, ਢੋ ਢਵਾਈ ਕਰਦਾ ਸੀਗਾ ਤਾਂ ਤੇਰੀ ਰੋਟੀ ਚੱਲਦੀ ਸੀਗੀ।
ਤੇਰੇ ਬੱਚੇ ਖਾਂਦੇ ਸੀ, ਤੇਰੇ ਬੱਚੇ ਪੜ੍ਹੇ ਲਿਖੇ ਅਫਸਰ ਬਣੇ, ਵਿਦੇਸ਼ਾਂ 'ਚ ਗਏ, ਕੈਨੇਡਾ 'ਚ ਗਏ, ਅਮਰੀਕਾ 'ਚ ਗਏ, ਅੱਜ ਟਰਾਲੇ ਚਲਾਉਂਦੇ ਆ, ਇਹਦੇ ਕਾਰਨ ਚਲਾਉਂਦੇ ਆ। ਭੁੱਲ ਚੁੱਕਾ ਵਾਂ, ਕੁਛ ਨਹੀਂ ਹੋਣਾ। ਗੁਰਦੁਆਰਿਆਂ ਦੇ ਪੱਥਰ ਚਾੜ੍ਹ ਕੇ, ਗੁਰਦੁਆਰਿਆਂ ਦੇ ਬੈਂਕਾਂ 'ਚ ਅਕਾਊਂਟ 'ਚ ਕਰੋੜਾਂ ਰੁਪਈਆ ਜਮ੍ਹਾਂ ਕਰਕੇ, ਗੁਰਦੁਆਰਿਆਂ ਦੇ ਕਰੋੜਾਂ ਰੁਪਈਆ ਦੇਣ ਨਾਲ, ਮਸੀਤਾਂ 'ਚ ਮੰਦਰਾਂ 'ਚ ਪੱਥਰਾਂ ਚਾੜ੍ਹ ਕੇ ਕੁਛ ਨਹੀਂ ਹੋਣਾ, ਕੁਛ ਨਹੀਂ ਹੋਣਾ। ਤੁਹਾਨੂੰ ਇਨਸਾਨ ਦੀ, ਕਿਸੇ ਗਊ ਦੀ, ਜੀਵ ਦੀ ਮਦਦ ਕਰਨੀ ਪੈਣੀ ਆ, ਤਾਂ ਹੀ ਨਿਬੇੜਾ ਹੋਣਾ ਵਾ, ਨਹੀਂ ਨਹੀਂ ਹੋਣਾ। ਨਹੀਂ ਤੁਸੀਂ ਇਹੋ ਜਿਹੇ ਕਰਮ ਕਮਾਵੋਗੇ, ਤੁਹਾਨੂੰ ਭੋਗਣੇ ਪੈਣੇ ਆ ਹਸਪਤਾਲਾਂ ਵਿੱਚ, ਤੁਹਾਡੀਆਂ ਲਾਦਾਂ ਤੇ ਪੈਣੇ ਆ। ਫੇਰ ਕਹਿੰਦੇ ਆ ਸਾਡੀਆਂ ਲਾਦਾਂ ਚਿੱਟੇ ਪੀਣ ਲੱਗ ਗਈਆਂ। ਇਹ ਤੁਹਾਨੂੰ ਕਰਮ ਭੋਗਣੇ ਪੈਣੇ ਆ ਬਜ਼ੁਰਗੋ, ਜੇ ਤੁਸੀਂ ਨਾ ਹਟੇ ਨਾ। ਇਹ ਤੁਹਾਡਾ ਫਰਜ਼ ਬਣਦਾ ਵਾ ਬਈ ਅਸੀਂ ਨਹੀਂ ਛੱਡਣਾ ਵੀ ਇਹਨੇ ਸਾਨੂੰ ਕਮਾਈ ਹੈ ਦੁੱਖ ਤਕਲੀਫ 'ਚ। ਨਹੀਂ, ਇਹ ਹੱਥ ਜੋੜ ਕੇ ਬੇਨਤੀ ਕਰਦੇ ਆ ਬਾਬਾ ਹੀਰਾ ਜੀ ਹਸਪਤਾਲ ਵੱਲੋਂ, ਮੁੱਖ ਸੇਵਾਦਾਰ ਕੁਲਵਿੰਦਰ ਸਿੰਘ ਵੀਰੋ, ਇਹੋ ਜਿਹੇ ਕਹਿਰ ਨਾ ਕਮਾਇਆ ਕਰੋ। ਨਾ ਮੇਰੀ ਉਹ ਭੈਣੋ, ਆਪਣੇ ਬੰਦਿਆਂ ਨੂੰ, ਆਪਣੇ ਬਜ਼ੁਰਗਾਂ ਨੂੰ, ਆਪਣੇ ਮੁੰਡਿਆਂ ਨੂੰ ਜਦੋਂ ਘਰੋਂ ਗਊ ਕੱਢਦੇ ਆ ਨਾ, ਰੋਕਿਆ ਕਰੋ। ਕਿਹਦੇ ਜਾਣੀ ਆ? ਆਪਣੇ ਖੇਤਾਂ 'ਚ ਜਾਣੀ ਆ, ਜਦੋਂ ਇਹਨਾਂ ਦਾ ਹੱਲ ਨਹੀਂਗਾ। ਆਪਣੇ ਬੱਚਿਆਂ ਨਾਲ ਐਕਸੀਡੈਂਟ ਹੋਣੇ ਆ, ਕਿਹਨਾਂ ਨਾਲ ਹੋਣੇ ਆ? ਉਹ ਮੇਰੀ ਉਹ ਭੈਣੋ, ਰੋਕਿਆ ਕਰੋ, ਰੋਕਿਆ ਕਰੋ। ਇਹ ਨਾ ਕਿਹਾ ਕਰੋ ਸ਼ਾਮ ਨੂੰ ਬਈ ਜਾ ਭੱਜ ਗਏ ਵੀ ਆਏ ਖੜੀ ਆ ਤੇ ਇਹਨੂੰ ਛੱਡਿਆ ਜਾ ਕੇ ਰੋਡ ਤੇ। ਇਹ ਆਪਣੇ ਘਰਾਂ 'ਚ ਹੀ ਹੋਣਾ ਵਾ, ਆਪਣੇ ਖੇਤਾਂ 'ਚ ਖਾਧੀ ਜਾਣੀ ਆ, ਆਪਣੇ ਬੱਚਿਆਂ ਦੇ ਐਕਸੀਡੈਂਟ ਹੋਣੇ ਆ, ਆਪਾਂ ਹੀ ਰੋਣਾ ਵਾ, ਆਪਣੇ ਹੀ ਦੁੱਖ ਤਕਲੀਫਾਂ ਆਉਣੀਆਂ। ਇਹ ਬੇਨਤੀ ਕਰਦੇ ਆ, ਜ਼ਰੂਰ ਤੁਸੀਂ ਇਸ ਤੇ ਅਮਲ ਕਰੋਗੇ। ਆਮ ਤਾਂ ਕਹਿ ਦਿੰਦੇ ਆ ਬਾਬਾ ਹੀਰਾ ਹਸਪਤਾਲ ਵਾਲਿਆਂ ਦਾ ਧੰਦਾ ਵਾ, ਐ ਇਹ ਕੋਈ ਸੇਵਾ ਵਾ, ਸਾਨੂੰ ਆਖ ਦਿੰਦੇ ਆ, ਐਵੇਂ ਤੁਰੇ ਫਿਰਦੇ ਆ। ਜੇ ਅਸੀਂ ਪਿੰਡ 'ਚ ਸੇਵਾ ਮੰਗਣ ਵੀ ਜਾਂਦੇ ਆ ਨਾ, ਸਾਨੂੰ ਦਸ ਰੁਪਈਏ ਦੀ ਖਾਤਰ ਸੌ ਸੌ ਗੱਲ ਸੁਣਨੀ ਪੈਂਦੀ ਆ। ਸਾਰੀਆਂ ਹੰਢਾ ਲੈਂਦੇ ਆ, ਕਿਉਂਕਿ ਜਦ ਇਹਨਾਂ ਦੇ ਜ਼ਖਮ ਆ ਨਾ, ਜ਼ਖਮ ਜੋ ਜ਼ਖਮ ਦੇਖਦੇ ਆ, ਸਾਨੂੰ ਤੁਹਾਡੀਆਂ ਜਿਹੜੀਆਂ ਬੁਰੇ ਭਲੇ ਕਹੇ ਸਾਡੇ ਤੇ ਕੋਈ ਅਸਰ ਨਹੀਂ ਕਰਦੇ। ਜਦੋਂ ਅਸੀਂ ਇਹਨੂੰ ਠੀਕ ਕਰ ਦਾਂਗੇ ਨਾ, ਤੁਹਾਡੇ ਜਿਹੜੇ ਬੁਰੇ ਬੋਲੇ ਹੋਏ, ਸਾਨੂੰ ਜੋ ਵੀ ਬੋਲਿਆ, ਉਹ ਸਾਡਾ ਸਾਰਾ ਕੁਛ ਮਨ ਸ਼ਾਂਤ ਕਰ ਦਿੰਦੇ ਇਹਨਾਂ ਦੇ ਜ਼ਖਮ। ਤੁਸੀਂ ਬਾਬਾ ਹੀਰਾ ਹਸਪਤਾਲ ਵਿੱਚ ਆ ਕੇ ਦੇਖੋ। ਜੇ ਤੁਸੀਂ ਚਾਹੁੰਦੇ ਆ ਵੀ ਵੱਧ ਤੋਂ ਵੱਧ ਅਜਿਹਾ ਇਲਾਜ ਹੋਵੇ, ਤਾਂ ਜ਼ਰੂਰ ਬਾਬਾ ਹੀਰਾ ਹਸਪਤਾਲ ਨਾਲ ਸਹਿਯੋਗ ਦੇਵੋ। ਇੰਨੀਆਂ ਬੇਨਤੀਆਂ ਕਰਦਾ ਹੋਇਆ ਮੁੱਖ ਸੇਵਾਦਾਰ ਕੁਲਵਿੰਦਰ ਸਿੰਘ ਇਜਾਜ਼ਤ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਧੁੱਪ ਵਿੱਚ ਕੱਪ ਸੜ ਉੱਠਦਾ ਹੈ, ਜਦ ਵਾਹਿਗੁਰੂ ਆਖਾਂ ਠਰ ਜਾਂਦਾ। ਗਮ ਦੇ ਸੋ ਸਾਗਰ ਡੁੱਬਦਾ ਤੇ ਡੁੱਬਦਾ ਤੇਰਾ ਨਾਮ ਲਵਾਂ ਤਾਂ ਤਰ ਜਾਂਦਾ।
ਇਹ ਮਸਤਕ ਨੂਰ ਪਿਆਰਾ ਦਾ, ਸਭ ਪਾਪ ਕਰੋ ਨੀ ਨਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ। ਤੇਰੇ ਨਾਲ।
ਠਾਰ ਦੇਵੇ।